ਜਿੱਧਰ ਆ ਕੰਮ ਠੀਕ ਹੈ ਨਾ?
ਵਧੀਆ, ਵਧੀਆ।
ਹੈਂ?
ਵਧੀਆ।
ਆਹ ਸਭ ਤੋਂ ਵਧੀਆ, ਨਾ ਧੁੱਪਾਂ 'ਚ ਮਰਨ ਦੀ ਲੋੜ ਹੈ ਬਾਬੇ।
ਹਾਂ।
ਪਵਾਈਏ ਵਰਦੀ ਤੇਰੇ ਵੀ।
ਭਾਈ ਤਾਂ ਵਰਦਾ ਹੀ ਹੈ।
ਵਾਹ ਜੀ ਵਾਹ। ਦਿਖਾ ਹੁਣ ਮਾੜਾ ਜਿਹਾ ਰੰਗ ਖੁੱਲ੍ਹ ਕੇ।
ਨਹੀਂ ਬਸ।
ਬਸ।
ਬਰਸਾਤ ਮਹੀਨਾ ਚੱਲਦਾ।
ਅੱਛਾ।
ਇਹ ਲੁਕੇ ਛਿਪੇ ਰਹਿਣ ਧਰਤੀ ਨਾ।
ਠੀਕ ਹੈ, ਠੀਕ ਹੈ। ਕਿੱਥੋਂ ਆਉਣੇ ਆ ਬਾਬਾ ਜੀ?
ਸਾਡਾ ਨਾਥਾਂ ਦਾ ਪਿੰਡ ਚਮਕੌਰ ਸਾਹਿਬ।
ਚਮਕੌਰ ਸਾਹਿਬ ਤੋਂ ਆਉਣੇ, ਠੀਕ ਹੈ।
ਹੋਰ ਬੀਬੀ ਠੀਕ ਹੈ?
ਹਾਂ, ਬੀਬੀ ਵੀ ਠੀਕ ਆ। ਕੋਈ ਨਹੀਂ, ਮਿਲੂਗੀ ਤੈਨੂੰ ਬੀਬੀ। ਬੀਬੀ ਉਹ ਮਿਲਦੀ ਆ ਸਭ ਨੂੰ। ਹਾਂ, ਚੰਗੀ ਤਰ੍ਹਾਂ ਮਿਲਦੀ ਆ ਨਾਲੇ। ਹਾਂ, ਹਾਂ, ਐਨ ਤਸੱਲੀ ਕਰਾ ਦਿੰਦੀ। ਆ ਜਾ ਗਾਂਹ ਨੂੰ, ਦਿਖਾਉਣੇ ਆ ਬੀਬੀ ਵੀ ਤੈਨੂੰ।
ਨਹੀਂ ਤੇ ਮੈਂ ਸਾਡਾ ਇੱਕ ਸਾਲ ਤੋਂ ਆਇਆ, ਮੈਂ ਬੀਬੀ ਤੋਂ ਕਦੋਂ ਵੀ ਚਾਹ ਪਾਣੀ ਪੀ ਕੇ ਜਾਂਦਾ।
ਚੱਲ। ਕੋਈ ਨਹੀਂ, ਕੋਈ ਨਹੀਂ, ਵੱਸਦੇ ਘਰਾਂ 'ਚ ਆਉਣੇ ਆ। ਆ ਤੇਤੇ ਪਹਿਲਾਂ ਵੀ ਦੋ ਬੀਬੀਆਂ ਬੈਠੀਆਂ।
ਚਲੋ।
ਇਹ ਵੀ ਦੇਰ ਬਾਅਦ ਆਈਆਂ ਅੱਜ। ਹੋਰ ਭਾਈ ਠੀਕ ਆ?
ਹਾਂ, ਠੀਕ ਹੈ ਜੀ।
ਹੋਰ ਘਰ ਪਰਿਵਾਰ ਠੀਕ ਆ?
ਵਧੀਆ।
ਆ ਜਾ ਤੂੰ ਵੀ ਹੁਣ। ਤੂੰ ਵੀ।
ਚਲੇ ਗਿਆ ਹੋਣਾ ਵੀਰ?
ਹੈਂ?
ਵੀਰਾ ਬਾਹਰ ਚਲੇ ਗਿਆ।
ਵੀਰਾ ਚਲੇ ਗਿਆ ਬਾਹਰ।
ਹੋਰ ਬੀਬੀ, ਸਿਹਤਾਂ, ਬੱਚੇ, ਪਰਿਵਾਰ ਸਭ ਠੀਕ ਠਾਕ?
ਸਭ ਠੀਕ ਆ, ਤੂੰ ਵੀ ਠੀਕ ਆ?
ਜੋ ਉਹਦੇ ਹੁਕਮ ਤੋਂ ਬਗੈਰ,
ਹੁਕਮ ਗੱਲ ਠੀਕ ਰਹਿਣਾ, ਆਟਾ ਪਵਾਇਆ ਨਹੀਂ?
ਉਹਦੇ ਹੁਕਮ ਤੋਂ ਬਗੈਰ ਤਾਂ ਪੱਤਾ ਵੀ ਨਹੀਂ ਝੁਲਦਾ।
ਠੀਕ ਹੈ, ਠੀਕ ਹੈ। ਆਹ ਹੈ ਬੀਬੀ, ਦੇਖ ਲੈ।
ਹਾਂ।
ਇਹ ਲਿਆਉਂਦੀ ਆ ਹਨੇਰੀ ਸਾਰਿਆਂ ਦੀ।
ਨਹੀਂ, ਉਦੋਂ ਮੈਂ ਪਰੇ ਹੀ ਆਇਆ ਸੀ, ਜਦੋਂ ਚਾਹ ਪੀ ਕੇ ਗਿਆ ਸੀ। ਅੱਛਾ। ਪਰਲੇ ਗੇਟ ਦਾ ਬੜੀ ਛੋਟੇ ਜਿਹੇ।
ਲਿਆ ਜੱਸੇ, ਪਿਲਾ ਇਹਨਾਂ ਨੂੰ ਚਾਹ ਚੂਹ ਪਿਲਾ ਨਾਲੇ।
ਨਹੀਂ ਧੀਏ, ਪਾਣੀ ਪਿਆ ਠੰਡਾ, ਰਾਜੀ ਰਹਿ, ਖੁਸ਼ ਰਹਿ।
ਆਟਾ ਤਾਂ ਪਵਾ ਲੈ, ਹੁਣ ਖੜੀ ਆ ਉਹ।
ਪਹਿਲਾਂ ਆਟਾ ਪਵਾ ਲਾ, ਫੇਰ ਮਾਇਆ ਮੱਤਾ ਵੀ ਮਿਲੂਗਾ ਸਾਰਿਆਂ ਨੂੰ। ਠੀਕ ਹੈ।
ਕਦੇ ਸਿੱਧੀ ਨੀਤ ਨਾਲ ਪਾਣੀ ਪਿਆ ਦੋ, ਰੋਟੀ ਖਵਾ ਦੋ, ਲੱਖ ਬਰਾਬਰ।
ਠੀਕ ਹੈ, ਠੀਕ ਹੈ, ਠੀਕ।
ਲੈ ਧੀਏ ਪਾਣੀ।
ਕਰ ਇਹਨਾਂ ਦੀ ਸੇਵਾ ਮਾੜੀ ਜਿਹੀ, ਕਿਤੇ ਮੇਰੀ ਸੇਵਾ ਲਾਣੇਦਾਰ ਨਾ ਕਰ ਦਿਓ। ਉਹ ਦੇਖ ਖੜਾ ਉਧਰ, ਦੇਖੀਂ ਉਧਰ ਨਾਥ ਕਿੱਕਣ ਦੇਖਦਾ।
ਸਤਿ ਸ੍ਰੀ ਅਕਾਲ।
ਕਹਿੰਦਾ ਇੱਧਰੇ ਬੁਲਾਈ ਜਾ ਇਹਨੂੰ। ਹਾਂ ਜੀ ਚਾਚਾ, ਅੱਜ ਤਾਂ ਸਵੇਰ ਦੀ ਰੌਣਕ ਲੱਗੀ ਪਈ ਆ, ਪਤਾ ਨਹੀਂ ਸਾਰੇ ਹੀ ਤੁਰੇ ਵੇ ਅੱਜ। ਹੈਂ? ਮੈਂ ਤਾਂ ਕਿਹਾ ਤਾਂ ਮੈਂ ਆਹ ਕੰਮ ਠੀਕ ਆ। ਦੇਖ ਲੈ, ਤੇਰੇ ਪਵਾ ਦਈਏ ਚੋਲਾ ਆਹ ਬਾਬੇ ਵਾਲਾ।
ਨਾ ਜੀ ਨਾ।
ਮੌਜ ਆ।
ਨਾ, ਸਾਨੂੰ ਨਹੀਂ ਲੋੜ।
ਹਾਂ ਡੈਡੀ, ਤੂੰ ਦੇਖ ਲੈ, ਤੂੰ ਤੰਗ ਆ ਜ਼ਿਆਦਾ ਜ਼ਿੰਦਗੀ ਤੇ।
ਰੇਹ ਖਾ ਤੂੰ ਛੇਤੀ ਕਰ।
ਹੈਂ?
ਰੇਹ ਰਖਾ ਲਾ।
ਉਹ ਤੂੰ ਖਾਸਾ ਔਖਾ ਤੂੰ, ਮੈਂ ਕਹਿੰਦਾ ਬੀਨ ਤੈਨੂੰ ਦੇ ਦਿੰਦੇ ਆ। ਚਲੋ, ਮਜ਼ਾਕ ਨਾਲ ਮਜ਼ਾਕ ਭਾਈ, ਵੱਸਦੇ ਘਰਾਂ 'ਚ ਆਉਣੇ ਆ ਵੀ ਵਿਚਾਰੇ। ਖਬਰਾਂ ਕਿਹੜੇ ਗਰੀਬ ਦੀ ਦੁਆ ਕਿੱਥੇ ਕੰਮ ਆ ਜਾਣੀ ਆ।
ਇਹ ਸਾਂਪ ਲੜ ਕੇ ਮਰੇਗਾ ਇਹ ਮਰ ਕੇ।
ਇੱਧਰ ਲਾਣੇਦਾਰ ਮੇਰੇ ਪਰੋਂ ਤੱਤਾ ਹੋਈ ਜਾਂਦਾ, ਕਹਿੰਦਾ ਆ ਜਾ ਰੇਹ ਲਦਾ ਲਾ, ਰੇਹ ਪਾਇਆ, ਕਹਿੰਦਾ ਇਹਨਾਂ ਨੇ ਕੁਛ ਨਹੀਂ ਦੇਣਾ। ਮਹਾਂ ਦੁਆਵਾਂ ਤਾਂ ਦੇਣਗੇ ਹੀ। ਹੈਂ?
ਕਹਿੰਦਾ ਟਰੱਕ ਭਰ ਕੇ ਦੇ, ਉਹ ਫੜਦਾ ਨਹੀਂ।
ਚੱਲ ਕੋਈ ਨਹੀਂ। ਕਹਿੰਦਾ ਉਹ ਤਾਂ ਐਂ ਕਹਿੰਦਾ ਵੀ ਮੈਨੂੰ ਟਰੱਕ ਭਰ ਕੇ ਹੀ ਦੇ ਦੇ। ਚੱਲ ਕੋਈ ਨਹੀਂ, ਚਾਹ ਪਾਣੀ ਲੱਸੀ ਦਾ ਕਾਹਦਾ ਥੋੜਾ। ਐਂ ਨਾ ਕਰਿਆ ਕਰ ਡੈਡੀ ਤੂੰ। ਚੱਲ ਤੂੰ ਚੱਲ ਹੁਣ ਥੈਲੇ ਲਦਾ। ਲੈ ਬਈ, ਆਪਾਂ ਲੱਦ ਲਈਏ ਹੁਣ ਰੇਹ, ਪਾ ਦਈਏ ਰੇਹ ਇੱਕ ਵਾਰ। ਰੇਹ ਪਿਆ ਹੁਣ ਪਰਲੇ ਉਹਦੇ 'ਚ, ਗੋਦਾਮ ਬਣਾਇਆ ਵਾ ਜਿਹੜਾ ਆਪਾਂ ਨੇ। ਦਿਖਾ ਤਾ ਫੇਰ ਜ਼ੋਰ। ਓਏ, ਓਏ। ਲੈ ਵੀ ਮਿੱਤਰੋ, ਚੱਲ ਫਿਰ ਬਾਪੂ ਜੀ। ਲੈ ਵੀ ਦੋ ਤਾਂ ਤੋਰਤੀਆਂ, ਇੱਕ ਮੈਨੂੰ ਲੱਗਦਾ ਪ੍ਰਸ਼ਾਦਾ ਛਕਣ ਲੱਗ ਗਿਆ। ਇੱਧਰ ਹੀ ਜਾਣਾ ਇਹ 'ਚ, ਇੱਧਰ ਹੀ ਫਿਰ। ਲਓ ਜੀ, ਦੇਖੋ ਮਾਹੌਲ, ਥੋੜ੍ਹੀ ਥੋੜ੍ਹੀ ਬੱਦਲਵਾਈ ਹੋਈ ਵੀ ਆ। ਜੀ ਬਚਿੱਤਰ ਸਿੰਘ ਜੀ, ਕਰਿਓ ਲਾਗ ਮਾੜਾ ਜਿਹਾ।
ਹੋਰ ਕਿਵੇਂ Pirtpal?
ਵਧੀਆ।
ਕਿਆ ਕਹਿੰਦਾ ਫਿਰ ਬਾਬਾ?
ਬਾਬੇ ਨੇ ਕਿਆ ਕਹਿਣਾ?
ਹਾਂ।
ਬਾਬਾ ਮਿਲਾ ਤਾ ਮੰਮੀ ਨੂੰ।
ਅੱਛਾ।
ਤੇ ਗਾਲਾਂ ਗੂਲਾਂ ਵੀ ਤੈਨੂੰ ਪਤਾ ਕੱਢ ਦਿੰਦੀ ਆ ਫਿਰ।
ਗਾਹਾਂ ਡੈਡੀ ਦੇ ਬਹੁਤ ਕੱਢੀਆਂ।
ਡੈਡੀ ਤਾਂ ਮੈਨੂੰ ਕੱਢਦਾ ਤਾ। ਅੱਛਾ। ਕਹਿੰਦਾ ਵੀਡੀਓ ਬਣਾਉਣ ਪਰ ਹੋ ਜਾਣਾ, ਪਹਿਲਾਂ ਰੇਹ ਚਕਾ ਲਾ ਮੇਤੇ, ਕਹਿੰਦਾ ਨਹੀਂ ਮੈਂ ਲੰਘ ਚੱਲਿਆ।
ਠੀਕ ਹੈ, ਠੀਕ ਹੈ।
ਸੋ ਹਾਂਜੀ ਮਿੱਤਰੋ, ਜਿਹੜਾ ਕੁਝ ਵੀ ਤੁਹਾਨੂੰ ਦਿਖਾਇਆ ਨਾ, ਇਹ ਆਪਣੇ ਪਿੰਡਾਂ ਦਾ ਮਾਹੌਲ ਆ। ਤੇ ਦੇਖੋ, ਹਰ ਇੱਕ ਦੇ ਘਰਾਂ 'ਚ ਆਉਂਦੇ ਆ, ਕਈ ਜਣੀ ਦਰਕਾਰ ਦਿੰਦੇ ਆ, ਪਰ ਯਾਰ ਚਾਹੇ ਮੁੱਠੀ ਪਾ ਦਿਓ ਆਟੇ ਦੀ, ਕੁਛ ਨਾ ਕੁਛ ਦੇ ਕੇ ਹੀ ਜਾਂਦੇ ਆ, ਦੁਆਵਾਂ ਦੇ ਕੇ ਜਾਂਦੇ ਆ। ਕੋਈ ਕਿਤੇ ਮਾੜਾ ਬੋਲ ਕੱਢ ਕੇ ਮੂੰਹ ਚੋਂ, ਕਹਿੰਦੇ ਆ ਗਰੀਬ ਦੀ ਤਾਂ ਪਹਿਲਾਂ ਸੁਣ ਲੈਂਦਾ। ਸੋ ਕੋਈ ਗੱਲ ਨਹੀਂ, ਐਂ ਤਾਂ ਸਾਡੀ ਮੰਮੀ ਵੀ, ਲਾਣੇਦਾਰ ਵੀ ਥੋੜ੍ਹਾ ਜਿਹਾ ਕੈੜਾ, ਪਰ ਪਹਿਲਾਂ ਮਾੜੇ ਜਿਹੇ ਕੈੜੇ ਹੋ ਜਾਂਦੇ ਆ, ਫੇਰ ਸਾਰਾ ਕੁਛ ਹੀ ਦੇ ਦੇਣਾ। ਨਹੀਂ, ਪਹਿਲਾਂ ਜ਼ਰੂਰ ਇੱਕ ਵਾਰ ਗਾਲਾਂ ਪੰਜ ਸੱਤ ਪਹਿਲਾਂ ਤਾਂ ਮੈਨੂੰ ਕੱਢਣੀਆਂ, ਤੂੰ ਹਰੇਕ ਨੂੰ ਲਿਆ। ਚਲੋ, ਚੱਲੀ ਜਾਣੀ ਹੈ ਜ਼ਿੰਦਗੀ। ਇੱਧਰ ਚਾਚਾ ਲੱਗਿਆ ਵਾ ਸਾਡਾ, ਬਹੁਤ ਮਿਹਨਤੀ ਬੰਦਾ ਜਿੰਨਾ ਕਹਿ ਲਓ। ਉਮਰ ਹੋ ਗਈ 70 ਸਾਲ, 70 ਹੋ ਗਈ ਅੱਜ? 65 ਆ, ਚੱਲ ਕੋਈ ਨਹੀਂ, ਪਰ ਕੰਮ ਹੁਣ ਵੀ ਮੁੰਡਿਆਂ ਨਾਲੋਂ ਵੱਧ।
ਹਾਂ, ਤੇ ਸਰੀਰ ਵਾਹਿਆ ਬਾਈ ਸਾਰੀ ਉਮਰ। ਫੌਜ 'ਚ ਵੀ ਰਿਹਾ ਬੰਦਾ ਇਹ, ਪਹਿਲਾਂ ਫੌਜ 'ਚ ਰਿਹਾ। ਫੌਜ 'ਚ ਕਿੰਨਾ ਟਾਈਮ ਲਾਇਆ ਤਾ ਚ?
3 ਕੁ ਸਾਲ।
3 ਸਾਲ ਚਾਚਾ ਜੀ ਬਾਈ ਫੌਜ 'ਚ ਲਾਇਆ ਇਹਦੇ।
ਹੁਣ ਵੀ ਕੰਮ ਕਰ ਲਵੇ ਜਿਹਨੇ ਕਰਨਾ ਮੇਰੇ ਬਰਾਬਰ।
ਕੰਮ ਕਹਿੰਦਾ ਮੇਰੇ ਬਰਾਬਰ ਹੁਣ ਵੀ ਕੋਈ ਨਹੀਂ ਕਰ ਸਕਦਾ। ਤੇ ਫਿਰ ਚਾਚੇ ਉਹ ਖਾੜਕੂਵਾਦ ਦੇ ਟਾਈਮ 'ਚ ਕਿਆ ਤਾ ਕਿ ਯਾਰ ਆਪਣੇ ਅਕਾਲ ਤਖਤ ਸਾਹਿਬ ਪਰ?
ਜਦ ਹਾਂ, ਜਦ ਭੱਜੇ ਤੇ ਸੀ।
ਫੌਜ 'ਚੋਂ ਨੱਠੇ ਤੇ ਫਿਰ ਛੱਡਿਆ ਜਾਣੀ ਜਦ। ਚੰਗਾ ਵੀ ਮਿੱਤਰੋ, ਧੰਨਵਾਦ ਆ ਸਾਰਿਆਂ ਦਾ, ਜਿੰਨੇ ਵੀ ਫੋਲੋਵਰ ਆ, ਪਿਆਰ ਕਰਨ ਵਾਲੇ, ਨਫ਼ਰਤ ਕਰਨ ਵਾਲੇ, ਸਭ ਨੂੰ ਯਾਰ, ਸਾਰਿਆਂ ਦਾ ਧੰਨਵਾਦ ਆ। ਦੇਖਦੇ ਤਾਂ ਸਾਰੇ ਹੀ ਆ। ਸੋ ਤਿੰਨ ਕੁ ਥੈਲੇ ਹੀ ਪਾਉਣੇ ਆ ਹੁਣ ਤਾਂ, ਤੇ ਨਿਬੇੜੀਏ ਕੰਮ ਫਿਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਦੇਖਦੇ ਆ, ਪਿਆਰ ਦਿੰਦੇ ਆ, ਸਭ ਦਾ ਲਵ you, love you ਆ ਤੁਹਾਨੂੰ ਸਾਰਿਆਂ ਨੂੰ।